ਪਿਛਲੇ ਪੰਜਾਹ ਬਵੰਜਾ ਸਾਲ ਤੋਂ ਪੰਜਾਬੀ ਸਾਹਿਤ ਸੱਭਿਆਚਾਰ ਨਾਲ ਜੁੜੇ ਹੋਏ ਲੇਖਕਾਂ ਦੇ, ਅੱਜ ਦੇ ਸਮੇਂ 'ਚ ਕਹੀਏ ਤਾਂ ਸਿਰਮੌਰ ਸਾਡੇ ਕਵੀ ਸੁਰਜੀਤ ਪਾਤਰ ਨੂੰ ਸ਼ਰਧਾਂਜਲੀ ਦੇਣ ਸਮੇਂ ਮੈਂ ਪਿਛਲੀਆਂ ਬਸ ਕੁਝ ਗੱਲਾਂ ਹੀ ਯਾਦ ਕਰਨ ਦੀ ਕੋਸ਼ਿਸ਼ ਕਰਾਂਗਾ। ਬਹੱਤਰਾਂ ਦੇ ਵਿੱਚ ਮੇਰਾ ਜਿੱਥੇ ਤੱਕ ਖਿਆਲ ਹੈ, ਪਹਿਲੇ ਵਾਰੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਬਿਲਕੁਲ ਲਾਗੇ ਪ੍ਰੋਫੈਸਰ ਮੋਹਨ ਸਿੰਘ ਦਾ ਘਰ ਹੁੰਦਾ ਸੀ। ਤੇ ਪ੍ਰੋਫੈਸਰ ਮੋਹਨ ਸਿੰਘ ਦੇ ਘਰ ਵੀ ਉਹਨਾਂ ਦਿਨਾਂ 'ਚ ਮਹਿਫਲਾਂ ਕੁਛ ਲੱਗਦੀਆਂ ਸੀ। ਮੈਨੂੰ ਵੇਗਲੀ ਯਾਦ ਹੈ ਕਿ ਮੈਨੂੰ ਪਾਤਰ ਉੱਥੇ ਲੈ ਕੇ ਜਾਂਦਾ ਰਿਹਾ। ਉਹਨਾਂ ਦਿਨਾਂ 'ਚ ਮੈਨੂੰ ਪੰਜਾਬੀ ਜਗਤ ਚਮਨ ਲਾਲ ਪ੍ਰਭਾਕਰ ਦੇ ਨਾਂ ਤੇ ਜਾਣਦਾ ਸੀਗਾ। ਔਰ ਉਸ ਤੋਂ ਬਾਅਦ ਉਸ ਵੇਲੇ ਅਸੀਂ ਪੰਜਾਬੀ ਸਾਹਿਤ ਸਭਾ ਰਾਮਪੁਰਾ ਫੂਲ ਬਣਾਈ ਸੀਗੀ ਬਹੱਤਰ ਤਿਹੱਤਰ ਦੇ ਵਿੱਚ। ਉਹਨਾਂ ਦਿਨਾਂ 'ਚ ਹੀ ਕੇਂਦਰੀ ਪੰਜਾਬੀ ਲੇਖਕ ਸਭਾ, ਜਿਹਨੂੰ ਗੈਰ ਸਰਕਾਰੀ ਕਹਿੰਦੇ ਸੀ, ਸੁਰਿੰਦਰ ਸਿੰਘ ਦੋਸਾਂਝ ਉਹਦਾ ਜਨਰਲ ਸੈਕਟਰੀ ਸੀ, ਉਹ ਵੀ ਪੀਏਯੂ 'ਚ ਹੀ ਰਹਿੰਦੇ ਸੀਗੇ ਤੇ ਮੈਂ ਉਹਦਾ ਆਰਗੇਨਾਈਜ਼ਿੰਗ ਸੈਕਟਰੀ ਸੀ। ਉਸ ਵੇਲੇ ਤੋਂ ਬਾਅਦ ਮੈਂ ਜੇਐਨਯੂ ਪੜ੍ਹਨ ਚਲਾ ਗਿਆ ਉੱਨੀ ਸੌ ਸਤੱਤਰ ਦੇ ਵਿੱਚ। ਤਾਂ ਕੁਛ ਗੱਲਾਂ ਮੇਰੇ ਯਾਦ ਹੈ ਕਿ ਪਹਿਲ ਦਾ ਤੇਰ੍ਹਵਾਂ ਅੰਕ ਆਇਆ ਸੀ, ਉਹ ਸਾਨੂੰ ਮੋਸਟ ਲਾਈਕਲੀ ਉੱਨੀ ਸੌ ਅੱਸੀ ਦੇ ਕਰੀਬ ਆਇਆ। ਉਹਦੇ ਵਿੱਚ ਪਹਿਲੀ ਵਾਰੀ ਪੰਜਾਬੀ ਦੇ ਜਿਹੜੀ ਉਸ ਦੌਰ ਦੀ ਪੀੜ੍ਹੀ ਸੀ, ਉਹ ਕਵੀ, ਮੇਰਾ ਅਨੁਵਾਦ ਨਹੀਂ ਸੀ ਉਹਦੇ 'ਚ ਕੋਈ, ਲੇਕਿਨ ਅਮਰਜੀਤ ਚੰਦਨ, ਸੁਰਜੀਤ ਪਾਤਰ, ਪਾਸ਼, ਇਹ ਸਾਰੇ ਕਵੀ ਮੁੱਖ ਤੌਰ ਤੇ ਉਹਦੇ ਵਿੱਚ ਸ਼ਾਮਲ ਹੋਏ। ਮੈਂ ਆਪਦੇ ਜਿੱਥੇ ਤੱਕ ਯਾਦ ਹੈ ਕਿ ਮੈਂ ਅਠੱਤਰ ਉਨਾਸੀ ਦੇ ਵਿੱਚ ਜੋ ਜੇਐਨਯੂ ਦੇ ਵਿੱਚ ਸਟੂਡੈਂਟ ਸੀ, ਮੇਰੇ ਹੋਸਟਲ ਦੇ ਕਮਰੇ 'ਚ ਮਹਿਫਲਾਂ ਲੱਗਦੀਆਂ ਸੀ। ਮਨਮੋਹਨ, ਸ਼ੁਭਾ, ਹਿੰਦੀ ਦੇ ਕਵੀ ਬਹੁਤ ਆਉਂਦੇ ਰਹਿੰਦੇ ਸੀ, ਸਾਰੀ ਰਾਤ ਕਵਿਤਾਵਾਂ ਦਾ ਪਾਠ ਚੱਲਦਾ ਰਹਿੰਦਾ। ਉਦੋਂ ਇੱਕ ਉਰਦੂ ਦੇ ਮੇਰੇ ਸਾਥੀ ਤਾਲਬ ਇਲਮ ਕੈਸਰ ਸ਼ਮੀਮ ਨਾਲ ਮਿਲ ਕੇ ਪ੍ਰੋਫੈਸਰ ਮੁਹੰਮਦ ਹਸਨ ਇੱਕ ਰਸਾਲਾ ਕੱਢਦੇ ਸੀ, ਬਹੁਤ ਹੀ ਮਸ਼ਹੂਰ ਅੱਛਾ ਰਸਾਲਾ, ਅਸਰੀ ਅਦਬ। ਮੈਨੂੰ ਤੇ ਉਰਦੂ ਲਿਖਣਾ ਨਹੀਂ ਸੀ ਆਉਂਦਾ, ਲਿਖਿਆ ਕੈਸਰ ਸ਼ਮੀਮ ਨੇ, ਲੇਕਿਨ ਚਾਰ ਨੌਜਵਾਨ ਕਵੀ ਕਰਕੇ ਅਸੀਂ ਪਹਿਲੀ ਵਾਰੀ, ਮੇਰਾ ਖਿਆਲ ਹੈ ਕਿ ਅਠੱਤਰ ਉਨਾਸੀ ਦੇ ਵਿੱਚ ਤਰਜਮੇ ਕੀਤੇ। ਉਹ ਚਾਰ ਨੌਜਵਾਨ ਕਵੀ ਸੀ ਸੁਰਜੀਤ ਪਾਤਰ, ਪਾਸ਼, ਲਾਲ ਸਿੰਘ ਦਿਲ ਤੇ ਅਮਰਜੀਤ ਚੰਦਨ। ਤਾਂ ਇਹ ਮੈਂ ਉਸ ਕਿਸਮ ਦੀਆਂ ਗੱਲਾਂ ਤੁਹਾਡੇ ਨਾਲ ਕਰਨਾ ਚਾਹੁੰਦਾ ਕਿ ਪਾਸ਼ ਤੇ ਪਾਤਰ ਇੱਕ ਤਰੀਕੇ ਨਾਲ ਕਹਿਣਾ ਚਾਹੀਏ ਕਿ ਪੰਜਾਬ ਕਵਿਤਾ ਦਾ ਇੱਕ ਬਹੁਤ ਵੱਡਾ ਦੌਰ ਸੀ। ਪਾਸ਼ ਬੇਸ਼ੱਕ ਪਹਿਲਾਂ ਚਲਾ ਗਿਆ, ਜਦੋਂ ਪਾਸ਼ ਗਿਆ ਉਸ ਵੇਲੇ ਵੀ ਅਮਰਜੀਤ ਚੰਦਨ ਨੇ ਉਹਦੇ ਜਨਮ ਦਿਨ ਨੂੰ ਨੌਂ ਸਤੰਬਰ ਨੂੰ ਕਵਿਤਾ ਦਿਵਸ ਦੇ ਤੌਰ ਤੇ ਐਲਾਨਿਆ ਸੀਗਾ। ਹਾਲਾਂਕਿ ਦੇਸ਼ ਭਗਤ ਯਾਦਗਾਰ ਹਾਲ 'ਚ ਜਿਹੜਾ ਪਾਸ਼ ਯਾਦਗਾਰੀ ਸਮਾਗਮ ਹੁੰਦਾ ਸੀ ਪਹਿਲੇ ਸਾਲਾਂ 'ਚ, ਸੁਰਜੀਤ ਪਾਤਰ ਨੂੰ ਵੀ ਪਾਸ਼ ਯਾਦਗਾਰੀ ਇਨਾਮ ਮਿਲਿਆ ਹੋਇਆ ਸੀ। ਹੋਰ ਸਾਰੇ ਇਨਾਮਾਂ ਦੀ ਚਰਚਾ ਹੁੰਦੀ ਹੈ, ਇਸ ਗੱਲ ਦੀ ਚਰਚਾ ਘੱਟ ਹੋਈ ਹੈ। ਔਰ ਉਹਦੇ 'ਚ ਕਈ ਸਾਲ ਤੱਕ ਕਵਿਤਾ ਦਿਵਸ ਦੇ ਰੂਪ 'ਚ ਚੱਲਿਆ। ਜਿਵੇਂ ਅੱਜ ਸੁਝਾਅ ਆਇਆ, ਤਾਂ ਇਹ ਗੱਲ ਠੀਕ ਹੈ ਕਿ ਇਹ ਨਾ ਸਿਰਫ ਕਵਿਤਾ ਦਿਵਸ ਦੇ ਤੌਰ ਤੇ ਬਲਕਿ ਭਾਰਤੀ ਕਵਿਤਾ ਦਿਵਸ ਦੇ ਤੌਰ ਤੇ ਮਨਾਇਆ ਜਾਣਾ ਚਾਹੀਦਾ। ਉਸ ਤੋਂ ਬਾਅਦ ਪਾਤਰ ਦੇ ਮੈਂ ਕਾਫੀ ਅਨੁਵਾਦ ਕੀਤੇ, ਮਤਲਬ ਉਹ ਦੋ ਕਿਤਾਬਾਂ ਦੇ ਰੂਪ ਦੇ ਵਿੱਚ। ਉੱਨੀ ਸੌ ਅਠਾਨਵੇਂ ਦੇ ਵਿੱਚ ਕਭੀ ਨਹੀਂ ਸੋਚਾ ਥਾ, ਸਾਰਾਂਸ਼ ਪ੍ਰਕਾਸ਼ਨ ਨੇ ਛਾਪਿਆ ਸੀ, ਛਿਹੱਤਰ ਕਵਿਤਾਵਾਂ ਉਹਦੇ ਸੀਗਾ। ਬਾਅਦ ਦੇ ਵਿੱਚ ਜਿਹੜੀ ਕਵਿਤਾ ਸੰਗ੍ਰਹਿ ਦੇ ਸਾਹਿਤ ਅਕਾਦਮੀ ਦਾ ਇਨਾਮ ਮਿਲਿਆ, ਤਾਂ ਸਾਹਿਤ ਅਕਾਦਮੀ ਨੇ ਹੀ ਮੈਨੂੰ ਉਹ ਕਵਿਤਾ ਅਨੁਵਾਦ ਵਾਸਤੇ ਅਸਾਈਨ ਕੀਤੀ, ਅੰਧੇਰੇ ਵਿੱਚ ਸੁਲਗਤੀ ਵਰਣਮਾਲਾ, ਹਨੇਰੇ ਵਿੱਚ ਸੁਲਗਦੀ ਵਰਣਮਾਲਾ। ਲੇਕਿਨ ਉਹ ਸਿਰਫ ਉਸ ਦੀਆਂ ਕਵਿਤਾਵਾਂ ਨਹੀਂ ਸੀ, ਕਿਉਂਕਿ ਇਹ ਸੰਗ੍ਰਹਿ ਦੋ ਹਜ਼ਾਰ ਦਸ ਚ ਪਾ ਪਾਤਰ ਨਾਲ ਗੱਲਾਂ ਬਾਤਾਂ ਕਰਦੇ ਕਰਦੇ ਉਹਦੇ ਬਾਅਦ ਉਸ ਸੰਗ੍ਰਹਿ ਤੋਂ ਬਾਅਦ ਦੀਆਂ ਜਿਹੜੀਆਂ ਕਵਿਤਾਵਾਂ ਸੀ ਉਹਦੇ ਸ਼ਾਮਲ ਕਰੀਏ ਕਰੀਬ ਸੌ ਕਵਿਤਾਵਾਂ ਦਾ ਉਹ ਸੰਗ੍ਰਹਿ। ਅੱਜ ਇਸ ਵੇਲੇ ਦੋਵੇਂ ਉਹ ਆਊਟ ਆਫ ਪ੍ਰਿੰਟ ਨੇ, ਲੇਕਿਨ ਰਾਜ ਕਮਲ ਨੇ ਐਲਾਨ ਕੀਤਾ ਕਿ ਉਹ ਜਲਦੀ ਕਭੀ ਨਹੀਂ ਸੋਚਾ ਥਾ ਦਾ ਨਵਾਂ ਐਡੀਸ਼ਨ ਪੰਜ ਦਸ ਦਿਨ ਦੇ ਵਿੱਚ ਹੀ ਲੈ ਕੇ। ਪਾਤਰ ਮੈਂ ਉਹਦੇ ਘਰ ਕਾਫੀ ਜਾਂਦਾ ਆਉਂਦਾ ਰਹਿੰਦਾ ਸੀਗਾ। ਜਦੋਂ ਪਾਸ਼ ਦੇ ਕਤਲ ਤੋਂ ਬਾਅਦ ਉਹ ਕੁਛ ਅਸੀਂ ਪਾਸ਼ ਮੈਮੋਰੀਅਲ ਟਰਸਟ ਵੱਲੋਂ ਇੱਕ ਕਿਤਾਬ ਤਿਆਰ ਕੀਤੀ ਸੀ, ਵਰਤਮਾਨ ਦੇ ਰੂਬਰੂ। ਉਹਦੇ ਵਿੱਚ ਸੁਰਜੀਤ ਪਾਤਰ, ਸੁਖਚੈਨ ਮਿਸਤਰੀ ਤੇ ਮੈਂ ਤਿੰਨੇ ਜਣੇ ਸੰਪਾਦਕ ਸੀ। ਉਹਦੇ ਸਿਲਸਿਲੇ 'ਚ ਵੀ ਪਾਤਰ ਦੇ ਘਰ ਬਹਿ ਕੇ, ਤੇ ਸੁਖਚੈਨ ਮਿਸਤਰੀ ਦਾ ਘਰ ਪਾਤਰ ਦੇ ਘਰ ਤੇ ਬਿਲਕੁਲ ਪਿਛਲੀ ਗਲੀ ਦੇ ਵਿੱਚ ਸੀ, ਸ਼ਾਇਦ ਪਿਛਲੀਆਂ ਕੰਧਾਂ ਵੀ ਆਪਸ 'ਚ ਰਲਦੀਆਂ ਹੋਣਗੀਆਂ। ਸੁਖਚੈਨ ਮਿਸਤਰੀ ਖੈਰ ਬਹੁਤ ਪਹਿਲਾਂ ਚਲਾ ਗਿਆ। ਤੇ ਉਹ ਅਸੀਂ ਉਹ ਸਾਥ ਇਕੱਠਾ ਹੋਇਆ। ਮੈਂ ਪਾਸ਼ ਨਾਲ ਆਪਦੀ ਨਜ਼ਦੀਕੀ ਦਾ ਦਾਅਵਾ ਨਹੀਂ ਕਰੂੰਗਾ, ਲੇਕਿਨ ਬਹੁਤ ਕਹਿਣਾ ਚਾਹੀਦਾ ਕਿ ਬਹੁਤ ਸੁਖਾਵੇਂ, ਬਹੁਤ ਹੀ ਸੁਖਾਵੇਂ। ਮੈਂ ਪਾਤਰ ਦੀ ਕਵਿਤਾ ਦੀ ਜੇ ਗੱਲ ਕਰਾਂ ਤਾਂ ਮੈਂ ਸਮਝਦਾ ਕਿ ਬਹੁਤ ਡੂੰਘੇ ਮਾਨਵੀ ਭਾਵਨਾਵਾਂ ਵਾਲੀ ਸੂਖਮ ਕਵਿਤਾ ਹੈ, ਸੋਝ ਵਾਲੀ ਕਵਿਤਾ ਹੈ। ਮਤਲਬ ਪਾਸ਼ ਤੇ ਪਾਤਰ ਨੂੰ ਜੇ ਅਸੀਂ ਇੱਕ ਕਵਿਤਾ ਯੁੱਗ ਦਾ ਸਮਝੀਏ ਤਾਂ ਪਾਸ਼ ਉਸ ਲਹਿਰ ਦੇ ਇਨਕਲਾਬੀ ਦੇ ਲਾਊਡਨੈਸ ਦਾ ਪ੍ਰਤੀਕ ਸੀ, ਜਿਹਦੀਆਂ ਕਵਿਤਾਵਾਂ ਨਾਅਰੇ ਬਣਦੀਆਂ ਸੀਗੀਆਂ। ਸਟੂਡੈਂਟ ਯੂਨੀਅਨਾਂ, ਹੋਰ ਯੂਨੀਅਨਾਂ, ਉਹਦੇ ਵਿੱਚ ਕਵਿਤਾਵਾਂ ਪੜ੍ਹਦੀਆਂ ਸੀ, ਹਮ ਲੜेंगे ਸਾਥੀ ਵਗੈਰਾ। ਤੇ ਇਹ ਚੀਜ਼ ਪਾਤਰ ਦਾ ਜਿਹੜਾ ਸੀ ਉਹ ਸੋਝ ਵਾਲਾ ਪੱਖ ਸੀ। ਮਤਲਬ ਪਾਸ਼ ਨੇ ਸ਼ਾਇਦ ਇੱਕ ਕਵਿਤਾ ਲਿਖੀ ਵੀ ਹੈ, ਮੈਂ ਤੇ ਪਾਤਰ ਸਕੇ ਭਰਾ। ਮੈਂ ਖੈਰ ਉਸ ਕਵਿਤਾ ਦਾ ਅਨੁਵਾਦ ਨਹੀਂ ਕੀਤਾ ਹਾਲੇ ਤੱਕ, ਲੇਕਿਨ ਪਿਛਲੇ ਦਿਨਾਂ ਦੇ ਵਿੱਚ ਹੀ ਕੋਈ ਮਹੀਨਾ ਦੋ ਮਹੀਨੇ ਪਹਿਲਾਂ ਪਾਤਰ ਦਾ ਮੈਨੂੰ ਫੋਨ ਆਇਆ ਕਿ ਉੜੀਆ ਭਾਸ਼ਾ ਦੇ ਵਿੱਚ ਉਹ ਸਾਹਿਤ ਅਕਾਦਮੀ ਵਾਲੀ ਕਵਿਤਾ ਦਾ ਅਨੁਵਾਦ ਹੋਣਾ ਤੇ ਮੇਰੇ ਕੋਲ ਕੋਈ ਕਾਪੀ ਨਹੀਂ ਹੈਗੀ, ਸਾਹਿਤ ਅਕਾਦਮੀ ਕੋਲ ਵੀ ਕਾਪੀ ਨਹੀਂ ਹੈ ਕਿਉਂਕਿ ਆਊਟ ਆਫ ਪ੍ਰਿੰਟ ਹੈ। ਮੈਂ ਕੁਛ ਕਈ ਵਾਰ ਸਾਂਭ ਕੇ ਰੱਖ ਲੈਣਾ ਚੀਜ਼ਾਂ, ਪਾਤਰ ਨੂੰ ਸੀਗੀ ਪਾਤਰ ਕੋਲੇ, ਲੇਕਿਨ ਇੱਧਰ ਉੱਧਰ ਨੂੰ ਦੇ। ਤੇ ਮੈਨੂੰ ਪਾਤਰ ਨੇ ਕਿਹਾ ਮੈਨੂੰ ਉਹਦੀ ਕਾਪੀ ਦੇ ਦੇ, ਮੈਂ ਉਹਦੀ ਫੋਟੋ ਕਾਪੀ ਕਰਾ ਕੇ ਮੈਂ ਕਿਸੇ ਫੰਕਸ਼ਨ ਤੇ ਜਾਣ ਵਾਲੇ ਸੀ ਉਹ ਇਹਨਾਂ ਦਿਨਾਂ 'ਚ। ਤੇ ਮੈਂ ਕਿਹਾ ਜ਼ਰੂਰ। ਉਸ ਵੇਲੇ ਬਲਕਿ ਪੰਜਾਬ ਕਲਾ ਪਰਿਸ਼ਦ ਦਾ ਹੀ ਕਰਮਚਾਰੀ ਮੇਰੇ ਕੋਲ ਉਨਤਾਲੀ ਸੈਕਟਰ ਵਿੱਚੋਂ ਘਰੋਂ ਲੈ ਵੀ ਗਿਆ ਕਵਿਤਾ ਦੀ ਕਿਤਾਬ, ਉਹ ਬਾਅਦ ਦੇ ਵਿੱਚ ਵਾਪਸ ਵੀ ਕਰ ਗਿਆ। ਤੇ ਮੇਰਾ ਖਿਆਲ ਹੈ ਕਿ ਉੜੀਸਾ ਦੇ ਆਪਦੇ ਦੋਸਤ ਕਵੀ ਨੂੰ ਪਾ ਪਾਤਰ ਨੇ ਉਹ ਸੰਗ੍ਰਹਿ ਦਿੱਤਾ ਹੋਣਾ, ਤੇ ਮੈਨੂੰ ਉਮੀਦ ਕਰਨੀ ਚਾਹੀਦੀ ਹੈ ਕਿ ਉਹ ਜਲਦੀ ਹੀ ਛਪ ਕੇ ਉੜੀਸਾ ਵਿੱਚ ਵੀ, ਉੜੀਆ ਦੇ ਵਿੱਚ ਵੀ ਸਾਹਮਣੇ ਆਈ। ਪਾਸ਼ ਪਾਤਰ ਪਾਸ਼ ਤੇ ਪਾਤਰ ਦੋਵੇਂ ਬਹੁਤ ਅਨੁਵਾਦ ਹੋਏ ਨੇ। ਪਾਤਰ ਦੇ ਜਿਹੜੇ ਬਹੁਤੇ ਅਨੁਵਾਦ ਨੇ, ਕੁਝ ਹਿੰਦੀ ਕਵਿਤਾਵਾਂ ਤੋਂ ਹੋਏ ਨੇ, ਅੰਗਰੇਜ਼ੀ ਥੋੜ੍ਹੇ ਜਿਹੇ ਘੱਟ ਹੋਏ ਨੇ। ਬਲਕਿ ਮੈਂ ਤੁਹਾਨੂੰ ਹੋਰ ਦੱਸਦਾ, ਥੀਮਾ ਕਲੈਕਸ਼ਨ ਆਫ ਨਕਸਲ, ਉਹ ਹੁਣ ਉਹ ਸੁਮੰਤੋ ਬੈਨਰਜੀ ਨੇ, ਹੁਣ ਪਚਾਸੀ ਸਾਲਾਂ ਦੇ ਕਰੀਬ ਇਨਕਲਾਬੀ ਪੁਰਾਣੇ ਨੇ, ਉਹਨਾਂ ਨੇ ਐਡਿਟ ਕੀਤੀ ਸੀਗੀ। ਉਹਦੇ 'ਚ ਮੇਰੇ ਕੋਲੋਂ ਪਾਸ਼ ਪਾਤਰ ਕਵਿਤਾਵਾਂ ਕੁਛ ਮੰਗਵਾਈਆਂ ਸੀ ਉਹਨਾਂ ਨੇ। ਤਾਂ ਹੁਣ ਘਰਾਂ ਨੂੰ ਪਰਤਣਾ ਮੁਸ਼ਕਿਲ ਬਹੁਤ ਹੈ, ਉਹਦਾ ਅੰਗਰੇਜ਼ੀ ਤਰਜਮਾ ਉਹਦੇ ਵਿੱਚ ਛਪਿਆ ਹੋਇਆ। ਔਰ ਮੈਂ ਜਦੋਂ ਹਿੰਦੀ ਦੇ ਵਿੱਚ ਤਰਜਮੇ ਕਰਨੇ ਸ਼ੁਰੂ ਕੀਤੇ, ਔਰ ਉਹ ਹਿੰਦੀ ਦੇ ਵਿੱਚ ਬਿਲਕੁਲ ਜਿਵੇਂ ਪਾਸ਼ ਹਿੰਦੀ ਨੂੰ ਆਪਣਾ ਕਵੀ ਲੱਗਦਾ ਸੀ, ਹਿੰਦੀ ਵਾਲਿਆਂ ਨੂੰ ਪਾਤਰ ਵੀ ਆਪਣਾ ਕਵੀ ਲੱਗਦਾ। ਖਾਸ ਤੌਰ ਤੇ ਉਹਦੀਆਂ ਦੋ ਚਾਰ ਕਵਿਤਾਵਾਂ ਉਹਨਾਂ ਦਿਨਾਂ ਦੇ ਵਿੱਚ, ਇੱਕ ਘਰ ਘਰ, ਇੱਕ ਬੂੜ੍ਹੀ ਜਾਦੂਗਰਨੀ कहती है ਔਰ ਅਬ ਘਰੋਂ ਕੋ ਲੌਟਣਾ ਮੁਸ਼ਕਿਲ ਬਹੁਤ ਹੈ। ਇਹ ਤਿੰਨ ਕਵਿਤਾਵਾਂ ਤਾਂ ਹਿੰਦੀ ਭਾਸ਼ੀਆਂ ਨੂੰ ਐ ਲੱਗਦੀ ਹੈ ਕਿ ਜਿਵੇਂ ਸਾਡੀ, ਜਿਵੇਂ ਪਾਸ਼ ਉਹਨਾਂ ਨੂੰ ਆਪਣਾ ਕਵੀ ਲੱਗਦਾ ਸੀ, ਉਵੇਂ ਪਾਤਰ ਵੀ ਉਹਨਾਂ ਨੂੰ ਆਪਣਾ ਕਵੀ ਲੱਗਦਾ। ਤਾਂ ਮੈਂ ਸਮਝਦਾ ਕਿ ਬਹੁਤ ਗੱਲਾਂ ਹੋਰ ਹੋ ਸਕਦੀਆਂ, ਪਰ ਮੈਂ ਉਹਨੂੰ ਪਾਤਰ ਨੂੰ ਇਸ ਰੂਪ 'ਚ ਯਾਦ ਕਰੂੰਗਾ। ਮੈਂ ਗੁਲਜ਼ਾਰ ਸੰਧੂ ਹੋਰਾਂ ਦੀ ਇਸ ਗੱਲ ਦੀ ਇੱਕ ਤਰੀਕੇ ਨਾਲ ਹਾਮੀ ਭਰੂੰਗਾ ਕਿ ਬੇਸ਼ੱਕ ਪਾਤਰ ਦੀ ਸਿਹਤ ਅੱਛੀ ਸੀ, ਪਾਤਰ ਹਾਲੇ ਪੰਜ ਦਸ ਸਾਲ ਸਾਡੇ ਨਾਲ ਹੋਰ ਰਹਿਣੇ ਚਾਹੀਦੇ ਸੀਗੇ। ਬਹੁਤ ਆਪਣੀ ਪੀਕ ਤੇ ਸੀ ਕ੍ਰੀਏਟੀਵਿਟੀ ਦੀ, ਸਿਰਜਣਾਤਮਕਤਾ ਦੀ ਪੀਕ ਤੇ ਸੀ। ਜਿਹੜੀਆਂ ਕਵਿਤਾਵਾਂ ਉਹਨਾਂ ਨੇ ਪੰਜਾਬ ਦੀ ਕਿਸਾਨੀ ਲਹਿਰ ਨਾਲ ਜੋੜ ਕੇ ਲਿਖੀਆਂ ਤੇ ਜੋ ਉਹ ਆਪਣੇ ਆਪ ਦੇ ਵਿੱਚ ਅੱਜ ਕੱਲ੍ਹ ਉਹਦੀ ਚਰਚਾ ਜ਼ਿਆਦਾ ਸੁਭਾਵਿਕ ਵੀ ਹੈ ਕਿ ਉਹਦੀ ਚਰਚਾ ਜ਼ਿਆਦਾ ਹੋਣੀ ਚਾਹੀਦੀ ਹੈ, ਲੇਕਿਨ ਉਹ ਦੌਰ ਪੰਜਾਹ ਬਵੰਜਾ ਸਾਲ ਦਾ ਜਿਹੜਾ ਚੱਲ ਰਿਹਾ, ਮੈਂ ਸਮਝਦਾ ਕਿ ਪਾ ਇੱਕ ਅਮਰਜੀਤ ਚੰਦਰ ਨੇ ਮੈਨੂੰ ਇੱਕ ਕਲਿੱਪ ਭੇਜੀ, ਪਤਾ ਨਹੀਂ ਤਾਂ ਪਾਤਰ ਗਏ ਸੀ ਕੋਲੰਬੀਆ ਮੁਲਕ ਦੇ ਵਿੱਚ, ਲੈਟਿਨ ਅਮਰੀਕਾ ਦੇ, ਲੇਕਿਨ ਉਹਦੇ 'ਚ ਪਾਤਰ ਨੇ ਬੱਚੇ ਵਾਲੀ ਕਵਿਤਾ ਲਿਖੀ ਹੈ, ਜਾਦਾ ਜਾਦੂਗਰ ਸਮਝਦਾ ਮੈਨੂੰ ਬੱਚਾ। ਉਹ ਪਾਤਰ ਪਾਤਰ ਨੇ ਤਾਂ ਪੜ੍ਹੀ ਪੰਜਾਬੀ 'ਚ, ਔਰ ਉਹਦਾ ਸਪੈਨਿਸ਼ ਜਿਹੜਾ ਤਰਜਮਾ ਉਸੇ ਤਰ੍ਹਾਂ ਦੀ ਰਿਦਮ ਦੇ ਵਿੱਚ ਕਿਸੇ ਸਪੈਨਿਸ਼ ਪੋਇਟ ਨੇ ਕੀਤਾ। ਔਰ ਉਹ ਮੈਂ ਆਪਣੇ ਸਪੈਨਿਸ਼ ਭਾਸ਼ੀ ਜਾਣ ਨੂੰ ਦੋਸਤਾਂ ਨੂੰ, ਜੇ ਐਨ ਯੂ ਵਾਲਿਆਂ ਨੂੰ, ਹੋਰਾਂ ਨੂੰ ਭੇਜੀ, ਸਾਰਿਆਂ ਨੂੰ ਉਹ ਬੜੀ ਟੱਚ ਕੀਤੀ ਉਹ ਕਵਿਤਾ ਕਿ ਸਪੈਨਿਸ਼ ਦੇ ਵਿੱਚ ਵੀ ਉਹ ਲੋੜ ਉਹ ਕ੍ਰੀਏਟ ਹੋ ਗਈ ਉਸ ਕਵਿਤਾ ਦੀ। ਤੇ ਮੈਂ ਸਮਝਦਾ ਕਿ ਪਾ ਪਾਸ਼ ਪਾਤਰ ਇਹ ਸਾਡੇ ਸਾਰੇ ਪੂਰੀ ਭਾਰਤੀ ਕਵਿਤਾ ਕਮਾਲ ਕਿਰਦਾਰ ਸੀ। ਮੈਂ ਜਿਸ ਦੌਰ ਦਾ ਵਿਅਕਤੀ ਹਾਂ, ਉਸ ਦੌਰ ਦੇ ਵਿੱਚ ਅਜਮੇਰ ਔਲਖ, ਗੁਰਸ਼ਰਨ ਭਾਜੀ, ਵਰਿਆਮ ਸੰਧੂ, ਪਾਸ਼, ਪਾਤਰ, ਅਤਰਜੀਤ, ਅਸੀਂ ਇਹ ਸਾਰੇ ਇਕੱਠੇ ਹੁੰਦੇ ਸੀਗੇ। ਹੁਣ ਸਾਡੇ ਦੌਰ ਤੋਂ ਅਗਲਾ ਦੌਰ ਹੈ, ਪਰ ਮੈਂ ਸਮਝਦਾ ਕਿ ਦੌਰ ਕੰਟੀਨਿਊਟੀ ਦਾ ਦੌਰ ਹੈ। ਪਾਸ਼ ਨਾ ਸਿਰਫ ਪੰਜਾਬੀ ਕਵੀ ਸੀ, ਉਹ ਭਾਰਤੀ ਕਵਿਤਾ ਦਾ ਬਹੁਤ ਵੱਡਾ ਹਸਤਾਖਰ ਸੀ ਤੇ ਨਾਲ ਦੀ ਨਾਲ ਵਿਸ਼ਵ ਕਵਿਤਾ ਦਾ ਵੀ ਵੱਡਾ ਹਸਤਾਖਰ।